ਸੋ ਨਪਿੰਦਰ ਸਿੰਘ ਬਰਾੜ ਜੋ ਕਿ ਮੰਡੀ ਸੀਟ ਦਾ ਜਾਇਜ਼ਾ ਲੈ ਰਹੇ ਸਨ, ਫੋਨ ਲਾਈਨ ਤੇ ਵੀ ਸਾਡੇ ਨਾਲ ਜੁੜ ਚੁੱਕੇ ਨੇ। ਨਪਿੰਦਰ, ਕੀ ਕਹਿ ਰਹੀ ਹੈ ਮੰਡੀ ਦੀ ਇਹ ਲੋਕ ਸਭਾ ਸੀਟ ਔਰ ਕਿੰਨੀ ਕੁ ਅਹਿਮ ਇਹ ਸੀਟ ਹੈ, ਕੀ ਇਤਿਹਾਸ ਰਿਹਾ ਇਸ ਸੀਟ ਦਾ?
ਸ਼ਹਿਰੀ ਮੰਡੀ ਸੀਟ ਹੈ ਜੋ ਹਮੇਸ਼ਾ ਤੋਂ ਜਿਹੜਾ ਇਹਦੇ ਤੇ ਰਾਜਸੀ ਪਰਿਵਾਰਾਂ ਦਾ ਜਿਹੜਾ ਕਬਜ਼ਾ ਰਿਹਾ। ਉੱਨੀ ਸੌ ਬਵੰਜਾ ਦੇ ਵਿੱਚ, ਜਿਸ ਤਰ੍ਹਾਂ ਪਹਿਲਾਂ ਅਸੀਂ ਦੱਸਿਆ ਕਿ ਉੱਨੀ ਸੌ ਬਵੰਜਾ ਦੇ ਵਿੱਚ ਰਾਣੀ ਅੰਮ੍ਰਿਤਾ ਸਿੰਘ ਇੱਥੋਂ ਸਾਂਸਦ ਬਣੇ, ਉਸ ਤੋਂ ਬਾਅਦ ਲਗਾਤਾਰ ਜਿਹੜੇ ਰਾਜਸੀ ਪਰਿਵਾਰਾਂ ਨਾਲ ਜੁੜੇ ਹੋਏ ਲੋਕ ਹੀ ਇਸ ਸੀਟ ਤੇ ਕਾਬਜ਼ ਰਹੇ ਨੇ।
ਹੂੰ
ਜਿਹੜੇ ਵੀਰਭੱਦਰ ਸਿੰਘ ਮੁੱਖ ਮੰਤਰੀ ਨੇ Himachal Pradesh ਦੇ ਔਰ ਰਾਜਸੀ ਪਰਿਵਾਰ ਨਾਲ ਸੰਬੰਧਿਤ ਨੇ, ਰਾਜਾ ਨੇ ਇੱਥੋਂ ਦੇ, ਉਹ ਵੀ ਲਗਾਤਾਰ ਤਿੰਨ ਵਾਰ, ਇੱਕ ਵਾਰ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਸੀ, ਪਰ ਤਿੰਨ ਵਾਰ ਉਹ ਇੱਥੋਂ ਸਾਂਸਦ ਚੁਣੇ ਗਏ। ਉਸ ਤੋਂ ਬਾਅਦ ਉਹਨਾਂ ਦੀ ਪਤਨੀ ਦੋ ਵਾਰ, ਜਿਹੜੇ ਹੁਣ ਇਸ ਵਾਰ ਪ੍ਰਤਿਭਾ ਸਿੰਘ ਉਮੀਦਵਾਰ ਨੇ ਕਾਂਗਰਸ ਦੀ ਸੀਟ ਤੇ, ਕਾਂਗਰਸ ਦੀ ਟਿਕਟ ਤੇ, ਉਹ ਵੀ ਦੋ ਵਾਰ ਪਹਿਲਾਂ ਸਾਂਸਦ ਰਹਿ ਚੁੱਕੇ ਨੇ। ਇੱਥੇ ਸਿਰਫ ਇੱਕ ਵਾਰ, ਯਾਨੀ ਕਿ ਉੱਨੀ ਸੌ ਬਵੰਜਾ ਤੋਂ ਹੁਣ ਤੱਕ ਇਤਿਹਾਸ ਦੇ ਵਿੱਚ ਇੱਕੋ ਵਾਰ ਪੰਡਿਤ ਸੁਖਰਾਮ ਜਿਹੜੇ ਸਧਾਰਨ ਪਰਿਵਾਰ ਨਾਲ ਸੰਬੰਧਿਤ ਸੀ, ਉਹ ਇੱਥੇ ਜਿਹੜੇ ਸਾਂਸਦ ਚੁਣੇ ਗਏ। ਉਸ ਤੋਂ ਇਲਾਵਾ ਹਮੇਸ਼ਾ ਤੋਂ ਜਿਹੜਾ ਰਾਜਸੀ ਪਰਿਵਾਰਾਂ ਦਾ ਸੀਟ ਤੇ ਕਬਜ਼ਾ ਰਿਹਾ। ਔਰ ਇਸ ਵਾਰ ਦੀ ਜਿਹੜੀ ਲੜਾਈ ਹੈ, ਇਸ ਵਾਰ ਵੀ ਇੱਕ ਸਧਾਰਨ ਜਿਹੜੇ ਪਰਿਵਾਰ ਨਾਲ ਸੰਬੰਧਿਤ ਨੇ BJP ਦੇ ਉਮੀਦਵਾਰ ਰਾਮ ਸਵਰੂਪ ਸ਼ਰਮਾ ਤੇ ਦੂਜੇ ਪਾਸੇ ਰਾਣੀ ਪ੍ਰਤਿਭਾ ਸਿੰਘ ਜੋ ਪਹਿਲਾਂ ਵੀ ਸਾਂਸਦ ਨੇ ਔਰ ਉਹ ਫਿਰ ਤੋਂ ਜਿਹੜਾ ਕਾਂਗਰਸ ਦੀ ਟਿਕਟ ਤੇ ਚੁਣਾਵੀ ਮੈਦਾਨ 'ਚ ਨੇ।
ਹੂੰ
ਸ਼ਹਿਰੀ
ਜੀ ਨਪਿੰਦਰ, ਇਸ ਸੀਟ ਦੇ ਉੱਤੇ ਸ਼ੁਰੂ ਤੋਂ ਜੋ ਦਬਦਬਾ ਰਿਹਾ ਹੈ ਉਹ ਰਿਹਾ ਹੈ ਪ੍ਰਤਿਭਾ ਸਿੰਘ ਦਾ ਦੇਖਿਆ ਜਾਏ ਤਾਂ, ਔਰ ਉਹਨਾਂ ਦਾ ਕਾਫੀ ਪ੍ਰਭਾਵ ਵੀ ਹੈ ਔਰ ਕਾਂਗਰਸ ਦੇ ਖਾਤੇ ਦੇ ਵਿੱਚ ਇਹ ਸੀਟ ਹਮੇਸ਼ਾ ਤੋਂ ਰਹੀ ਹੈ। ਇਸ ਵਾਰ ਦੇ ਸਮੀਕਰਨ ਕੀ ਕੀ ਕਹਿ ਰਹੇ ਨੇ, ਕਿਉਂਕਿ ਇਸ ਵਾਰ ਆਮ ਆਦਮੀ ਪਾਰਟੀ ਵੀ ਲੋਕ ਸਭਾ ਚੋਣਾਂ ਦੇ ਵਿੱਚ ਜੁੜੀ ਹੋਈ ਹੈ?
ਸ਼ਹਿਰੀ ਅਗਰ ਅਸੀਂ ਗੱਲ ਕਰਦੇ ਹਾਂ ਮੰਡੀ ਦੀ, ਤਾਂ ਮੰਡੀ ਦੇ ਵਿੱਚ ਜਿੰਨਾ ਜਿੰਨੇ ਵੀ ਅਸੀਂ ਹੁਣ ਤੱਕ ਦੇ ਹਾਲਾਤ ਦੇਖੇ ਨੇ, ਆਮ ਆਦਮੀ ਪਾਰਟੀ ਦਾ ਜਿਹੜਾ, ਜਿਸ ਤਰ੍ਹਾਂ ਵੀਰਭੱਦਰ ਸਿੰਘ ਵੀ ਕਹਿ ਰਹੇ ਸਨ, ਤਾਂ ਸਾਨੂੰ ਵੀ ਅਜਿਹੇ ਹਾਲਾਤ ਲੱਗੇ ਨੇ ਕਿ ਮੰਡੀ ਦੇ ਵਿੱਚ ਆਮ ਆਦਮੀ ਪਾਰਟੀ ਦਾ ਕੋਈ ਪ੍ਰਭਾਵ ਸਾਨੂੰ ਨਜ਼ਰ ਨਹੀਂ ਆਇਆ ਔਰ ਕਿਤੇ ਨਾ ਕਿਤੇ BJP ਨੂੰ ਵੀ ਜਿਹੜਾ ਇੱਥੇ ਕੋਈ ਕਾਮਯਾਬੀ ਮਿਲਦੀ ਹੋਈ ਨਜ਼ਰ ਨਹੀਂ ਆ ਰਹੀ, ਕਿਉਂਕਿ ਰਾਮ ਸਵਰੂਪ ਸ਼ਰਮਾ ਜਿਹੜੇ ਨੇ ਉਹ ਬਹੁਤ ਹੀ ਅਣਜਾਣ ਚਿਹਰਾ ਨੇ, ਬਹੁਤ ਘੱਟ ਉਹਨਾਂ ਨੂੰ ਜਿਹੜਾ ਇੱਥੋਂ ਤੱਕ ਕਿ ਬਹੁਤੇ ਇਲਾਕਿਆਂ ਦੇ ਵਿੱਚ ਤਾਂ ਉਹਨਾਂ ਨੂੰ ਕੋਈ ਜਾਣਦਾ ਵੀ ਨਹੀਂ ਹੈ।
ਹੂੰ
ਲੋਕਾਂ ਦਾ ਕਹਿਣਾ ਕਿ ਅਨਨੋਨ ਫੇਸ ਨੇ। ਔਰ ਹਮੇਸ਼ਾ ਤੋਂ ਇੱਕ ਜਿਹੜਾ ਇਹ ਵੀ ਇਤਿਹਾਸ ਗਵਾਹ ਰਿਹਾ ਕਿ BJP ਨੇ ਆਪਣੇ ਕਿਸੇ ਸਟਰੋਂਗ ਕੈਂਡੀਡੇਟ ਨੂੰ ਮੰਡੀ ਤੋਂ ਜਿਹੜਾ ਖੜਾ ਵੀ ਨਹੀਂ ਕੀਤਾ ਔਰ ਅਜਿਹੀ ਉਦਾਹਰਨ ਜਿਹੜੀ ਇਸ ਵਾਰ ਵੀ ਦਿੱਤੀ ਗਈ ਹੈ, ਰਾਮ ਸਵਰੂਪ ਸ਼ਰਮਾ ਇੱਕ ਨਵਾਂ ਚਿਹਰਾ ਜਿਹੜਾ ਰਾਣੀ ਪ੍ਰਤਿਭਾ ਸਿੰਘ ਜੋ ਮੌਜੂਦਾ ਸਾਂਸਦ ਨੇ ਔਰ ਇੱਕ ਵੱਡੀ ਲੀਡ ਉਹਨਾਂ ਦੀ ਰਹੀ ਹੈ, ਉਹਨਾਂ ਦੇ ਮੁਕਾਬਲੇ ਇੱਕ ਨਵੇਂ ਚਿਹਰੇ ਨੂੰ ਜਿਹੜਾ ਸਿਰਫ BJP ਨੇ ਉਤਾਰ ਦਿੱਤਾ।
ਜੀ
ਹਾਲਾਂਕਿ ਕੋਸ਼ਿਸ਼ ਕਹਿ ਸਕਦੇ ਹਾਂ ਜ਼ਰੂਰ ਕੀਤੀ ਗਈ ਕਿ ਮੋਦੀ ਦੀ ਰੈਲੀ ਵੀ ਕੀਤੀ ਗਈ ਮੰਡੀ ਦੇ ਵਿੱਚ, ਪਰ ਮੋਦੀ ਦੀ ਰੈਲੀ ਕਰਨਾ ਔਰ ਦੂਜੇ ਪਾਸੇ ਇੱਕ ਕਮਜ਼ੋਰ ਉਮੀਦਵਾਰ ਨੂੰ ਚੁਣਾਵੀ ਮੈਦਾਨ 'ਚ ਉਤਾਰਨਾ, ਪਤਾ ਨਹੀਂ BJP ਕਿਹੜੀ ਜਿਹੜੀ ਰਣਨੀਤੀ ਚੱਲ ਰਹੀ ਹੈ, ਪਰ ਸੀਟ ਤੇ ਜਿਹੜਾ ਅਸੀਂ ਕਹਿ ਸਕਦੇ ਹਾਂ ਕਿ ਫਿਲਹਾਲ ਰਾਣੀ ਪ੍ਰਤਿਭਾ ਸਿੰਘ ਇੱਕ ਜਿਹੜੇ ਮਜ਼ਬੂਤ ਦਾਅਵੇਦਾਰ ਨੇ। ਸ਼ਹਿਰੀ।
ਜੀ ਬਿਲਕੁਲ, ਸ਼ੁਕਰੀਆ ਨਪਿੰਦਰ ਸਾਡੇ ਨਾਲ ਇਸ ਖਬਰ ਤੇ ਜੁੜੇ ਰਹਿਣ ਦੇ ਲਈ। ਸੋ ਮੰਡੀ ਦੀ ਲੋਕ ਸਭਾ ਸੀਟ ਤੋਂ ਇਸ ਵਾਰ ਵੀ ਸਮੀਕਰਨ ਕਾਫੀ ਬਦਲੇ ਬਦਲੇ ਨਜ਼ਰ ਆ ਰਹੇ ਨੇ। ਹਾਲਾਂਕਿ ਤਿੰਨ ਕੈਂਡੀਡੇਟ ਨੇ, ਕਿਉਂਕਿ ਇਸ ਵਾਰ ਆਮ ਆਦਮੀ ਪਾਰਟੀ ਵੀ ਮੈਦਾਨ ਦੇ ਵਿੱਚ ਜੁਟੀ ਹੋਈ ਹੈ, ਪਰ ਇਸ ਵਾਰ ਦੀ ਮੰਡੀ ਲੋਕ ਸਭਾ ਸੀਟ ਕਿੰਨੀ ਕੁ ਅਹਿਮ ਰਹਿ ਸਕਦੀ ਹੈ ਪ੍ਰਤਿਭਾ ਸਿੰਘ ਦੇ ਲਈ, ਇਸ ਤੇ ਨਜ਼ਰ ਸਭ ਦੀ ਟਿਕੀ ਰਹੇਗੀ, ਕਿਉਂਕਿ ਪਹਿਲਾਂ ਕਾਂਗਰਸ ਦੇ ਵੱਲੋਂ ਉਹ ਇਸ ਸੀਟ ਦੇ ਉੱਤੇ ਕਾਬਜ਼ ਰਹੇ ਨੇ, ਪਰ ਇਸ ਵਾਰ ਮੁਕਾਬਲਾ ਕਾਫੀ ਸਖਤ ਦਿਖਾਈ ਦੇ ਰਿਹਾ।